ਮੇਰਾ ਨਾਮ ਮਖਤੂਰ ਸਿੰਘ, ਪਿੰਡ ਬਾਸਰਕੇ ਗਿੱਲਾਂ, ਜ਼ਿਲ੍ਹਾ ਅੰਮ੍ਰਿਤਸਰ ਸਰ।
ਹਾਂਜੀ ਸਰ, 4 ਸਾਲ ਪਹਿਲਾਂ ਤੁਸੀਂ ਬਾਡੀ ਸਰਵਿਸ ਪੈਕ ਯੂਜ਼ ਕੀਤਾ ਸੀ।
ਹਾਂਜੀ।
ਪਹਿਲਾਂ ਵਾਲੀ ਵੀਡੀਓ ਵੀ ਤੁਹਾਡੀ ਬਣੀ ਹੋਈ ਹੈ 4 ਸਾਲ ਪਹਿਲਾਂ ਦੀ।
ਹਾਂਜੀ।
ਤੇ ਅੱਜ ਆਪਾਂ 4 ਸਾਲਾਂ ਬਾਅਦ ਦੁਬਾਰਾ ਮਿਲ ਰਹੇ ਹਾਂ ਤੁਹਾਨੂੰ।
ਠੀਕ ਹੈ ਜੀ।
ਤੇ ਕੀ ਕੀ ਪ੍ਰੋਬਲਮਾਂ ਸੀ ਜੀ 4 ਸਾਲ ਪਹਿਲਾਂ? ਬਾਡੀ ਸਰਵਿਸ ਪੈਕ ਪੀਣ ਨਾਲ ਕੀ ਕੀ ਠੀਕ ਹੋਇਆ ਔਰ ਅੱਜ ਕੰਡੀਸ਼ਨ ਕੀ ਆ ਤੁਹਾਡੀ?
4 ਸਾਲ ਪਹਿਲਾਂ ਮੇਰੀ ਇਹੋ ਜਿਹੀ ਕੰਡੀਸ਼ਨ ਸੀ ਕਿ ਮੈਂ ਤੁਰ ਨਹੀਂ ਸਕਦਾ, ਮੰਜੇ ਤੇ ਪਿਆ ਹੋਇਆ ਸੀ। ਮੇਰੇ ਪੈਰਾਂ 'ਚ, ਲੱਤਾਂ 'ਚ ਸੋਜਾਂ ਪਈਆਂ ਹੋਈਆਂ ਸਨ, ਸਾਹ ਮੈਨੂੰ ਚੜ੍ਹਦਾ ਸੀ। Weight ਮੇਰਾ 1.5 ਕੁਇੰਟਲ ਤੋਂ ਉੱਪਰ ਸੀ, ਤਾਂ ਬਿਲਕੁਲ ਮੈਂ ਇੱਕ ਮਿੱਟੀ ਵਾਂਗੂ ਪਿਆ ਹੋਇਆ ਸੀ। ਤੇ ਜਦੋਂ ਮੈਂ ਬਾਡੀ ਸਰਵਿਸ ਜੂਸ ਵਰਤੇ, 3 ਮਹੀਨੇ 100 ਦਿਨ ਦਾ ਕੋਰਸ ਕਰਕੇ ਮੇਰੇ ਇੱਕ ਇੱਕ ਕਰਕੇ ਸਾਰੀਆਂ ਪ੍ਰੋਬਲਮਾਂ ਦੂਰ ਹੋ ਗਈਆਂ। ਮੈਨੂੰ ਹੁਣ ਨਾ ਕਦੀ ਸੋਜਾਂ ਪਈਆਂ ਨੇ, ਨਾ ਕਦੀ ਸਾਹ ਚੜ੍ਹਦਾ ਵਾ। ਮੇਰਾ weight ਵੀ 40 ਕਿਲੋ ਹੁਣ ਤੱਕ ਘਟ ਚੁੱਕਾ ਵਾ ਤੇ ਬਿਲਕੁਲ ਸਰੀਰ ਦੇ ਵਿੱਚ ਜਾਨ ਜਿਹੀ ਪੈ ਗਈ ਆ। ਵਧੀਆ ਜ਼ਿੰਦਗੀ ਜੀ ਰਿਹਾ। ਹਾਂਜੀ।
ਮਤਲਬ 4 ਸਾਲ ਤੋਂ ਤੁਸੀਂ ਯੂਜ਼ ਕੀਤਾ ਜੀ, 4 ਸਾਲ ਪਹਿਲਾਂ।
4 ਸਾਲ ਪਹਿਲਾਂ।
ਅੱਜ ਵੀ ਤੁਸੀਂ ਬਿਲਕੁਲ ਓਕੇ?
ਬਿਲਕੁਲ ਓਕੇ ਆ ਜੀ, ਹਾਂਜੀ।
ਤਾਂ ਕਾਫੀ ਪਰਿਵਾਰ ਤੁਹਾਡੀ ਨੈਟ ਤੇ ਵੀਡੀਓ ਦੇਖਣਗੇ, ਉਹਨਾਂ ਨੂੰ ਬਾਡੀ ਸਰਵਿਸ ਪੈਕ ਦੇ ਪੰਜ ਜੂਸਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਇੱਕ ਸੰਜੀਵਨੀ ਬੂਟੀ ਆ। ਬਾਕੀ ਜਿਹਨੂੰ ਵੀ ਕੋਈ ਮਾੜੀ ਮੋਟੀ ਪ੍ਰੋਬਲਮ ਹੈ ਨਾ, ਉਹ ਜ਼ਰੂਰ ਵਰਤੇ, ਤਾਂ ਕਿ ਅਸੀਂ ਬਿਮਾਰੀਆਂ ਤੋਂ ਸਾਡਾ ਛੁਟਕਾਰਾ ਹੋ ਸਕੇ। ਅਸੀਂ ਲੰਮੇ ਸਮੇਂ ਤੱਕ ਬਿਮਾਰੀਆਂ 'ਚ ਨਾ ਜੀਈਏ, ਅਸੀਂ ਵਧੀਆ ਜ਼ਿੰਦਗੀ ਜੀਈਏ, ਨਵੀਂ ਜ਼ਿੰਦਗੀ ਜੀਈਏ।
Thank you sir. ਪਰ ਸਰ, ਤੁਹਾਨੂੰ ਇਹ ਤਾਂ ਨਹੀਂ ਕਹਿ ਕੇ ਦਿੱਤਾ ਸੀ ਵੀ ਤੁਹਾਡੀਆਂ ਇਹ ਬਿਮਾਰੀਆਂ ਠੀਕ ਕਰੂਗਾ। ਤੁਹਾਨੂੰ ਤਾਂ ਇਹ ਕਿਹਾ ਸੀ ਵੀ ਇਹ ਤਾਂ ਤੁਹਾਡੇ ਸਰੀਰ ਦੀ ਸਿਰਫ ਸਫਾਈ ਕਰੂਗਾ।
ਸਫਾਈ ਕਰੂਗਾ, ਹਾਂ।
ਵੀ ਸਿਰਫ ਸਫਾਈ ਕਰੂਗਾ।
ਬਿਲਕੁਲ, ਬਿਲਕੁਲ।
ਬਿਮਾਰੀ ਦੀ ਤਾਂ ਆਪਣੀ ਕੋਈ ਗੱਲ ਹੀ ਨਹੀਂ ਸੀ। ਪਰ ਤੁਸੀਂ ਦੱਸ ਰਹੇ ਹੋ ਵੀ ਸਾਡੀਆਂ ਇਹ ਪ੍ਰੋਬਲਮਾਂ, ਬਿਮਾਰੀਆਂ ਇਹ ਵੀ ਠੀਕ ਹੋ ਚੁੱਕੀਆਂ।
ਹੋ ਗਈਆਂ, ਬਿਲਕੁਲ, ਬਿਲਕੁਲ।
ਧੰਨਵਾਦ ਜੀ, thank you sir.
Thank you.